ਕਰਜ਼ੇ ਤੋਂ ਤੰਗ ਫਰੀਦਕੋਟ ਦੇ ਪਿੰਡ ਗੋਲੇਵਾਲ ਦੇ ਕਿਸਾਨ ਨੇ ਰਾਜਸਥਾਨ ਫੀਡਰ ਨਹਿਰ ਦੇ ਵਿੱਚ ਛਾਲ ਮਾਰ ਕੇ ਕੀਤੀ ਖੁਦਕੁਸ਼ੀ। ਪੰਤਾਲੀ ਸਾਲਾ ਕਿਸਾਨ ਜਗਰਾਜ ਸਿੰਘ ਦੇ ਸਿਰ ਸੀ ਕਰੀਬ ਤੀਹ ਲੱਖ ਰੁਪਏ ਦਾ ਕਰਜ਼ਾ। ਗੋਤਾਖੋਰਾਂ ਦੀ ਮਦਦ ਨਾਲ ਕੀਤੀ ਜਾ ਰਹੀ ਹੈ ਲਾਸ਼ ਦੀ ਭਾਲ। ਜਗਰਾਜ ਦੇ ਆਤਮ ਹੱਤਿਆ ਕਰਨ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਲੁਧਿਆਣਾ ਵਿੱਚ ਮਹਿਲਾ ਦੇ ਉੱਤੇ ਐਸਿਡ ਅਟੈਕ ਤੋਂ ਬਾਅਦ ਉਸ ਨੂੰ ਮਾਰਨ ਦੀ ਕੀਤੀ ਗਈ ਕੋਸ਼ਿਸ਼। ਪਤੀ ਅਤੇ ਦਿਓਰ ਤੇ ਵਾਰਦਾਤ ਨੂੰ ਅੰਜਾਮ ਦੇਣ ਦੇ ਲੱਗੇ ਇਲਜ਼ਾਮ। ਗੰਭੀਰ ਹਾਲਤ ਵਿੱਚ ਮਹਿਲਾ ਹਸਪਤਾਲ ਦੇ ਵਿੱਚ ਦਾਖਲ। ਮਹਿਲਾ ਦੇ ਭਰਾ ਦਾ ਇਲਜ਼ਾਮ, ਦੂਜੇ ਸੂਬੇ ਦੇ ਹੋਣ ਕਾਰਨ ਪੁਲਿਸ ਨੇ ਨਹੀਂ ਦਰਜ ਕੀਤੀ ਐਫ ਆਈ ਆਰ। ਪੁਲਿਸ ਦੀ ਸਫਾਈ, ਅਜਿਹਾ ਕੋਈ ਮਾਮਲਾ ਨਹੀਂ ਆਇਆ ਸਾਹਮਣੇ। ਉੱਤਰ ਪ੍ਰਦੇਸ਼ ਦੇ ਵਿੱਚ ਅੱਜ ਛੇਵੇਂ ਪੜਾਅ ਲਈ VOTING ਜਾਰੀ। ਸਮਾਜਵਾਦੀ ਪਾਰਟੀ ਦੇ ਮੁਖੀ ਮੁਲਾਇਮ ਸਿੰਘ ਯਾਦਵ ਦੇ ਲੋਕ ਸਭਾ ਹਲਕੇ ਆਜ਼ਮਗੜ੍ਹ ਸਮੇਤ ਪੂਰਵਾਂਚਲ ਦੇ ਸੱਤ ਜ਼ਿਲ੍ਹਿਆਂ ਦੀਆਂ ਉਣੰਜਾ ਸੀਟਾਂ ਲਈ ਪੈ ਰਹੀਆਂ ਨੇ ਵੋਟਾਂ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਹੋਵੇਗੀ VOTING। ਯੂਨੀਵਰਸਿਟੀਆਂ ਦੇ ਵਿੱਚ ਵੱਧ ਰਹੀ ਅਰਾਜਕਤਾ ਨੂੰ ਲੈ ਕੇ ਅੱਜ ਖੱਬੇ ਪੱਖੀ ਸਟੂਡੈਂਟ ਅਤੇ ਅਧਿਆਪਕ ਜਥੇਬੰਦੀਆਂ ਦੇ ਵੱਲੋਂ ਕੱਢਿਆ ਜਾਵੇਗਾ ਮਾਰਚ। ਮੰਡੀ ਹਾਊਸ ਤੋਂ ਸ਼ੁਰੂ ਹੋ ਕੇ ਸੰਸਦ ਤੱਕ ਜਾਵੇਗਾ ਮਾਰਚ। ਦਿੱਲੀ ਦੇ ਰਾਮਜਸ ਕਾਲਜ ਵਿੱਚ ਹੋਏ ਹੰਗਾਮੇ ਤੋਂ ਬਾਅਦ ਵਿਦਿਆਰਥੀ ਸੰਗਠਨਾਂ ਦੇ ਵੱਲੋਂ ਜਤਾਇਆ ਜਾਵੇਗਾ ਵਿਰੋਧ। ਭਾਰਤ ਅਤੇ ਆਸਟ੍ਰੇਲੀਆ ਦੇ ਵਿਚਾਲੇ ਅੱਜ ਦੂਜਾ ਟੈਸਟ ਮੈਚ। ਟਾਸ ਜਿੱਤ ਕੇ ਕੋਹਲੀ ਨੇ ਲਿਆ ਬੈਟਿੰਗ ਦਾ ਫੈਸਲਾ। ਬਾਰਡਰ ਗਵਾਸਕਰ ਸੀਰੀਜ਼ ਦੇ ਵਿੱਚ ਸਿਫਰ ਇੱਕ ਦੇ ਨਾਲ ਪਿੱਛੇ ਚੱਲ ਰਹੀ ਟੀਮ ਇੰਡੀਆ ਦੇ ਕੋਲ ਵਾਪਸੀ ਦਾ ਮੌਕਾ। ਪੁਣੇ ਟੈਸਟ ਵਿੱਚ ਆਸਟ੍ਰੇਲੀਆ ਤੋਂ ਤਿੰਨ ਸੌ ਤੇਤੀ ਰਨਾਂ ਦੇ ਨਾਲ ਬੁਰੀ ਤਰ੍ਹਾਂ ਹਾਰੀ ਸੀ ਟੀਮ ਇੰਡੀਆ।